ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਮਿਲਦੀ ਐ ਜੀ ਮਰ ਮਰ ਕੇ, ਮਿਲਦੀ ਐ ਜੀ ਮਰ ਮਰ ਕੇ।
ਮਿਲਦੀ ਐ ਜੀ ਮਰ ਮਰ ਕੇ, ਮਿਲਦੀ ਐ ਜੀ ਮਰ ਮਰ ਕੇ।
ਹੋ ਮਿਲਦੀ ਐ ਜੀ ਮਰ ਮਰ ਕੇ, ਮਿਲਦੀ ਐ ਜੀ ਮਰ ਮਰ ਕੇ।
ਔਖੀ ਮੰਜ਼ਲ ਫਕੀਰਾਂ ਵਾਲੀ, ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਲ ਫਕੀਰਾਂ ਵਾਲੀ ਮਰ ਮਰ ਕੇ।
ਮਿਲਦੀ ਐ
ਔਖੀ ਮੰਜ਼ਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ। ਔਖੀ ਮੰਜ਼ਿਲ ਫਕੀਰਾਂ ਵਾਲੀ ਮਿਲਦੀ ਐ ਮਰ ਮਰ ਕੇ।
ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਜੀ ਤੇਰੇ ਨਾਮ ਦੇ ਵਪਾਰੀ।
ਤੇਰੇ ਨਾਮ ਦੇ ਵਪਾਰੀ, ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਜੀ ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ। ਨਾਮ ਦੇ ਵਪਾਰੀ ਤੇਰੇ ਨਾਮ ਦੇ ਵਪਾਰੀ।
ਓ ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ ਧੰਨ ਵਾਹਿਗੁਰੂ, ਵਾਹਿਗੁਰੂ ਧੰਨ ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਾਹਿਗੁਰੂ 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 ਵਾਹਿਗੁਰੂ।
ਵਿਰਲੇ ਨੇ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ।
ਵਿਰਲੇ ਵਿਰਲੇ ਨੇ ਜੀ ਤੇਰੇ ਨਾਮ ਦੇ ਵਪਾਰੀ। ਵਿਰਲੇ ਵਿਰਲੇ ਨੇ ਤੇਰੇ ਨਾਮ ਦੇ ਵਪਾਰੀ।
ਜਨਮ ਮਰਨ ਦੂਹ ਮੈਂ ਨਾਹੀ ਜਨ ਪਰ ਉਪਕਾਰੀ।
ਆਏ
ਜੀ ਦਾਨ ਦੇ ਭਗਤੀ ਲਾਇਨ
ਹਰ ਸੋ ਰਹਿਣ ਮਿਲਾਏ।
ਪਰਮ ਸਤਿਕਾਰਯੋਗ ਜੁਗੋ ਜੁਗ ਅਟਲ ਸਰਬ ਸ੍ਰਿਸ਼ਟੀ ਦੇ ਮਾਲਕ ਹਾਜ਼ਰ ਨਾਜ਼ਰ ਸਰਬ ਕਲਾ ਸੰਪੂਰਨ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਬੈਠੀ ਸਤਿਗੁਰਾਂ ਦੀ ਸਾਜੀ ਨਵਾਜੀ ਸਰਬੱਤ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਇਓ। ਕੋਈ ਵੀ ਰਸਨਾ ਵਾਂਝੀ ਨਾ ਰਵੇ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਆਪਾਂ ਪੂਰਨ ਬ੍ਰਹਮ ਗਿਆਨੀ ਸੰਤ ਬਾਬਾ ਜਗਤ ਰਾਮ ਜੀ ਉਹਨਾਂ ਦੀ ਸਾਲਾਨਾ ਯਾਦ ਮਨਾ ਰਹੇ ਹਾਂ। ਸੋ ਸਾਧ ਸੰਗਤ ਜੀ, ਇੱਥੋਂ ਆਪਾਂ ਕੁਝ ਨਾ ਕੁਝ ਸਿੱਖਣਾ ਹੈ, ਇਹ ਸਕੂਲ ਹੈ। ਸੰਤ ਮਹਾਂਪੁਰਖ ਦੱਸਿਆ ਕਰਦੇ, ਕਹਿੰਦੇ ਦੋ ਸਕੂਲ ਹੁੰਦੇ ਨੇ ਸਾਡੀ ਜ਼ਿੰਦਗੀ ਦੇ ਵਿੱਚ। ਉਹ ਦੋ ਸਕੂਲ ਕਿਹੜੇ ਹਨ? ਸਭ ਤੋਂ ਪਹਿਲਾਂ ਜਿਹੜੇ ਸਾਡੇ ਬੱਚੇ ਸਕੂਲ ਪੜ੍ਹਨ ਜਾਂਦੇ ਨੇ ਸਾਧ ਸੰਗਤ ਜੀ, ਉਹ ਪਹਿਲਾ ਸਕੂਲ ਜਿਹੜੇ ਸਾਧ ਸੰਗਤ ਸਾਡੇ ਬੱਚੇ ਸਕੂਲ ਪੜ੍ਹਨ ਜਾਂਦੇ ਨੇ, ਵਿੱਦਿਆ ਸਿੱਖਣ ਵਾਸਤੇ ਜਾਂਦੇ ਨੇ, ਉਹ ਪਹਿਲਾ ਸਕੂਲ। ਅਤੇ ਦੂਜਾ ਸਕੂਲ ਇਹ ਸੰਗਤ ਦਾ ਹੈ। ਇਹ ਕਲਯੁਗ ਦਾ ਸਮਾਂ ਹੈ। ਕਲਯੁਗ ਦੇ ਵਿੱਚ ਗੁਰੂ ਕੀ ਸੰਗਤ ਬੜੀ ਔਖੀ ਪ੍ਰਾਪਤ ਹੋਇਆ ਕਰਦੀ ਹੈ। ਜੇ ਕਿਸੇ ਨੂੰ ਸਾਧ ਸੰਗਤ ਦੋ ਘੜੀਆਂ ਸਾਧ ਸੰਗਤ ਦੀਆਂ ਪ੍ਰਾਪਤ ਹੋ ਵੀ ਜਾਣ ਨਾ ਇਸ ਸਮੇਂ ਦੇ ਵਿੱਚ, ਫਿਰ ਆਪਾਂ ਸਾਧ ਸੰਗਤ ਜੀ ਇੱਕ ਦੂਜੇ ਨਾਲ ਗੱਲਾਂ ਬਾਤਾਂ ਕਰਦੇ ਹਾਂ ਸੰਗਤ ਦੇ ਵਿੱਚ, ਮੋਬਾਈਲ ਤੇ ਲੱਗਦੇ ਹਾਂ, ਗੱਲਾਂ ਕਰਦੇ ਹਾਂ, ਉਹ ਬਚਨ ਨਹੀਂ ਸੁਣਦੇ। ਇੱਥੇ ਸਾਧ ਸੰਗਤ ਜੀ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ, ਸਾਧ ਸੰਗਤ ਮੈਂ ਬਾਤ ਚਲਾਵੇ, ਕਹੈ ਗੋਬਿੰਦ ਜਮ ਧੱਕੇ ਖਾਵੇ। ਕਹਿੰਦੇ ਜਿਹੜੇ ਸੰਗਤ ਵਿੱਚ ਆ ਕੇ ਗੱਲਾਂ ਕਰਦੇ ਨੇ, ਸੰਗਤ ਦਾ ਰਸ ਖਰਾਬ ਕਰਦੇ ਨੇ, ਉਹਨਾਂ ਨੂੰ ਆਖਰਕਾਰ ਨੂੰ ਜਮਾਂ ਦੇ ਧੱਕੇ ਪੈਂਦੇ ਨੇ। ਆਖੋ ਜੀ
ਸ੍ਰੀ
ਸ਼੍ਰੀ ਵਾਹਿਗੁਰੂ
ਸਤਨਾਮ ਸ੍ਰੀ।
ਵਾਹਿਗੁਰੂ।
ਜੀ।
ਸੋ ਅੱਜ ਆਪਾਂ ਸਾਧ ਸੰਗਤ ਸਾਡੇ ਵੱਡੇ ਕਰਮ ਨੇ, ਬੜੇ ਭਾਗਾਂ ਵਾਲੇ ਆ ਅਸੀਂ, ਸਾਨੂੰ ਸੰਤ ਬਾਬਾ ਜਗਤ ਰਾਮ ਜੀ ਦੇ ਅਸਥਾਨਾਂ ਤੇ ਆਉਣ ਦਾ ਸਮਾਂ ਪ੍ਰਾਪਤ ਹੁੰਦਾ ਹੈ। ਸੱਚ ਜਾਣਿਓ, ਭਗਤ ਰਵਿਦਾਸ ਮਹਾਰਾਜ ਜੀ ਨੇ ਬੜੇ ਸੋਹਣੇ ਸ਼ਬਦ ਲਿਖੇ ਨੇ। ਮਹਾਰਾਜ ਜੀ ਕਹਿੰਦੇ, ਬਹੁਤ ਜਨਮ ਬਿਛਰੇ ਥੇ ਮਾਧੋ, ਇਹੋ ਜਨਮ ਤੁਮਾਰੇ ਲੇਖੇ, ਕਹਿ ਰਵਿਦਾਸ ਆਸ ਲਗ ਜੀਵੋ, ਚਿਰ ਭਇਓ ਦਰਸ਼ਨ ਰਵਿਦਾਸ ਮਹਾਰਾਜ ਨੇ ਬੜੇ ਸੁੰਦਰ ਬਚਨ ਉਚਾਰਨ ਕੀਤੇ, ਗੁਰਬਾਣੀ ਵਿੱਚ ਦਰਜ ਹਨ।
ਦਰਸ਼ਨ ਦੇਖੇ।
ਮਹਾਰਾਜ ਕਹਿੰਦੇ, ਇੱਕ ਜਨਮ ਦੀ ਗੱਲ ਨਹੀਂ, ਪਤਾ ਨਹੀਂ ਅਸੀਂ ਉਸ ਅਕਾਲ ਪੁਰਖ ਵਾਹਿਗੁਰੂ ਤੋਂ ਕਿੰਨੇ ਜਨਮਾਂ ਦੇ ਵਿਛੜੇ ਹੋਏ ਆ, ਪਰ ਹੁਣ ਸਾਡੀ ਵਾਰੀ ਹੈ। ਭਾਈ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ, ਸਾਨੂੰ ਦੁਬਾਰਾ ਦੁਬਾਰਾ ਜਨਮ ਪ੍ਰਾਪਤ ਨਹੀਂ ਹੋਣਾ। ਅਸੀਂ 84 ਲੱਖ ਜੂਨਾਂ ਦੇ ਵਿੱਚੋਂ ਘੁੰਮਦੇ ਘੁੰਮਦੇ ਕਿਤੇ ਸਾਨੂੰ ਸਤਿਗੁਰਾਂ ਨੇ ਬਖਸ਼ਿਸ਼ ਕੀਤੀ ਹੈ, ਜਨਮ ਸਾਧ ਸੰਗਤ ਜੀ ਬਖਸ਼ਿਸ਼ ਕੀਤਾ ਹੈ। ਦੇਖੋ ਕਿਤੇ ਆਪਾਂ ਇਦਾਂ ਨਾ ਗਵਾ ਲਈਏ। ਤੇ ਧੰਨ ਧੰਨ ਬਾਬਾ ਜਗਤ ਰਾਮ ਜੀ ਅੱਗੇ ਅਰਦਾਸ ਬੇਨਤੀ ਕਰਿਓ, ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਉਹ ਮਹਾਂਪੁਰਖੋ, ਸਾਡਾ ਇਹ ਜਨਮ ਹੈ ਨਾ ਆਪਣੇ ਲੇਖੇ ਵਿੱਚ ਲਾ ਲਿਓ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਤੇ ਮੇਰੇ ਕੋਲ ਸਾਧ ਸੰਗਤ ਜੀ ਸਮਾਂ ਥੋੜ੍ਹਾ ਹੈ, ਕਿਉਂਕਿ ਥੋੜੇ ਸਮੇਂ ਵਿੱਚ ਆਪਾਂ ਇਤਿਹਾਸ ਨਹੀਂ ਸੁਣਾ ਸਕਦੇ ਹਾਂ। ਅਸੀਂ ਬੜੇ ਧੰਨਵਾਦੀ ਹਾਂ ਸੰਤ ਬਾਬਾ ਜਗਤਾਰ ਸਿੰਘ ਜੀ ਸਾਡੇ ਪਿਤਾ ਜੀ ਨੇ, ਉਹਨਾਂ ਨੇ ਆਪਣੇ ਬੱਚਿਆਂ ਨੂੰ 20 ਮਿੰਟ ਵਾਸਤੇ ਸਮਾਂ ਬਖਸ਼ਿਸ਼ ਕੀਤਾ ਤੇ ਅਸੀਂ 20 ਮਿੰਟ ਵਿੱਚ ਰਹਿ ਕੇ ਸਮਾਪਤੀ ਕਰਨੀ ਹੈ ਤੇ ਤਕਰੀਬਨ ਸਾਡੇ ਕੋਲ 10 ਮਿੰਟ ਹੋਰ ਨੇ। ਆਓ ਆਪਾਂ ਸਾਧ ਸੰਗਤ ਜੀ ਥੋੜੀ ਹਾਜ਼ਰੀ ਲਵਾਈਏ ਤੇ ਆਪਾਂ ਸ਼ਬਦ ਰਾਹੀਂ ਸਾਧ ਸੰਗਤ ਆਪਣੀ ਰਸਨਾ ਨੂੰ ਪਵਿੱਤਰ ਕਰੀਏ। ਤੇ ਜਿਹੜੀਆਂ ਸਾਡੀਆਂ ਬੀਬੀਆਂ ਗੱਲਾਂ ਕਰਦੀਆਂ ਨੇ, ਭੈਣਾਂ ਨੂੰ ਬੇਨਤੀ ਹੈ ਕਿ ਰਸਨਾ ਦੇ ਨਾਲ ਬੋਲ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ। ਮਹਾਰਾਜ ਕਹਿੰਦੇ ਰਸਨਾ ਜਪੈ ਨਾ ਨਾਮ ਤਿਲ ਤਿਲ ਕਰ ਕਟੀਐ।
ਤਿਲ ਕਰ ਕਟੀਐ।
ਜਿਹੜੀ ਰਸਨਾ ਰੱਬ ਦੇ ਗੁਣ ਨਹੀਂ ਗਾਉਂਦੀ, ਸਾਰੀ ਦਿਹਾੜੀ ਨਿੰਦਿਆ ਚੁਗਲੀ ਕਰਦੇ ਆ ਤੇ ਆਖਰਕਾਰ ਨੂੰ ਮਹਾਰਾਜ ਕਹਿੰਦੇ ਤਿਲ ਤਿਲ ਕਰਕੇ ਕੱਟਿਆ ਜਾਂਦੇ। ਆਖੋ ਸਤਨਾਮ
ਸ਼੍ਰੀ ਵਾਹਿਗੁਰੂ ਜੀ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਸਾਰੀ ਰਸਨਾ ਨੇ ਭਾਈ ਨਾਮ ਜਪ ਕੇ ਆਪਣੀ ਰਸਨਾ ਨੂੰ ਪਵਿੱਤਰ ਕਰਨਾ ਜੀ। ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਜਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਨਾਮ ਤੇਰੇ ਨਾਮ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ ਰੋਸ਼ਨਾਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ।
ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਸਾਰੇ ਜਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਦੇ ਵਿੱਚ, ਕਿਤੇ ਪੰਜਾਬ ਵਿੱਚ ਨਹੀਂ ਸਾਧ ਸੰਗਤ ਜੀ। ਦੇਖੋ ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਸਾਰੀ ਦੁਨੀਆ ਵਿੱਚ ਸਾਧ ਸੰਗਤ ਜੀ ਲਿਆ ਜਾਂਦਾ। ਉਹ ਕਾਹਦੇ ਕਰਕੇ? ਕਿਉਂਕਿ ਉਹਨਾਂ ਨੇ ਇੰਨੀ ਤਪੱਸਿਆ ਕੀਤੀ ਸਾਧ ਸੰਗਤ ਜੀ, ਕੋਈ ਥੋੜੀ ਤਪੱਸਿਆ ਨਹੀਂ। ਧੰਨ ਬਾਬਾ ਜਗਤ ਰਾਮ ਜੀ ਨੇ ਪਤਾ ਨਹੀਂ ਕਿੰਨੇ ਕੁ ਜਨਮਾਂ ਦੀ ਤਪੱਸਿਆ ਹੋਣੀ ਹੈ, ਅੱਜ ਇਸ ਧਰਤੀ ਨੂੰ ਭਾਗ ਲੱਗੇ ਨੇ। ਆਖੋ ਸਾਧ ਸੰਗਤ ਜੀ, ਆਖੋ ਸਤਨਾਮ ਸ੍ਰੀ।
ਸ਼੍ਰੀ ਵਾਹਿਗੁਰੂ ਜੀ।
ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਸਾਰੀ ਦੁਨੀਆ ਵਿੱਚ ਲੈਂਦੇ ਆ ਨਾ ਸਾਧ ਸੰਗਤ ਜੀ, ਦੇਖੋ ਕਿੰਨਾ ਸੋਹਣਾ ਮਾਹੌਲ ਬਣਿਆ। ਜਦੋਂ ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਲਈਦਾ, ਕਿਉਂਕਿ ਉਹਨਾਂ ਦੀ ਐਨੀ ਤਪੱਸਿਆ ਵਾ, ਉਹਨਾਂ ਦੀ ਤਪੱਸਿਆ ਦੇ ਨਾਲ ਇੱਥੇ ਕਿਤੇ ਆਪਾਂ ਅਰਦਾਸ ਕਰਾਂਗੇ ਨਾ ਸਾਧ ਸੰਗਤ ਜੀ, ਕਿਤੇ ਕਰਿਓ ਇੱਥੇ ਅਰਦਾਸ ਮਹਾਂਪੁਰਸ਼ਾਂ ਦੇ, ਬਾਬਾ ਜੀ ਸਾਨੂੰ ਆਹ ਚੀਜ਼ ਦੀ ਲੋੜ ਹੈ। ਦੇਖੋ ਸਾਧ ਸੰਗਤ ਜੀ, ਜਿੱਥੇ ਆਪਾਂ ਨਾਮ ਸਿਮਰਨ ਮੰਗਣਾ, ਉੱਥੇ ਦੁਨਿਆਵੀ ਮੰਗਾਂ ਵੀ ਮੰਗਦੇ ਆ, ਸਾਡੀ ਲੋੜਾਂ ਨੇ। ਸਾਧ ਸੰਗਤ ਜੀ, ਨਾਮ ਸਿਮਰਨ ਵੀ ਮੰਗਣਾ ਤੇ ਦੁਨਿਆਵੀ ਲੋੜਾਂ ਵੀ ਮੰਗਣੀਆਂ ਨੇ। ਧੰਨ ਬਾਬਾ ਜਗਤ ਰਾਮ ਜੀ ਦੀ ਕਿਰਪਾ ਦੇ ਨਾਲ ਕਿਤੇ ਸੱਚੇ ਮਨ ਦੇ ਨਾਲ ਅਰਦਾਸ ਕੀਤੀ ਜਾਵੇ ਨਾ ਸਾਧ ਸੰਗਤ ਜੀ, ਇੱਕ ਨਾ ਇੱਕ ਦਿਨ ਜ਼ਰੂਰ ਪੂਰੀ ਹੁੰਦੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਿਤੇ ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਲਿਓ, ਕਿਤੇ ਆਖਰਕਾਰ ਨੂੰ ਸਾਧ ਸੰਗਤ ਜੀ ਕੋਈ ਮੁਸੀਬਤ ਪੈ ਜਾਵੇ ਨਾ, ਕਿਉਂਕਿ ਸਾਡੀ ਜ਼ਿੰਦਗੀ ਦੇ ਵਿੱਚ ਕੋਈ ਨਾ ਕੋਈ ਮੁਸੀਬਤ ਹੁੰਦੀ ਹੈ, ਕੋਈ ਦੁੱਖ ਆ ਜਾਂਦਾ, ਕੋਈ ਤਕਲੀਫ ਆ ਜਾਂਦੀ ਹੈ। ਇੱਕ ਵਾਰੀ ਸਾਧ ਸੰਗਤ ਜੀ ਧਿਆਨ ਜੋੜ ਕੇ ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਲਿਓ। ਇੱਕ ਦਿਨ ਸਾਧ ਸੰਗਤ ਜੀ ਅਸੀਂ ਜੀਟੀ ਰੋਡ ਤੇ ਜਾ ਰਹੇ ਸੀ, ਥੋੜੇ ਦਿਨ ਹੋਏ ਅਸੀਂ ਵੱਡੇ ਜੀਟੀ ਰੋਡ ਤੇ ਜਾ ਰਹੇ ਸੀ ਤੇ ਕਹਿੰਦੇ ਰਸਤੇ ਦੇ ਵਿੱਚ ਇੱਕ ਪੁਲਿਸ ਵਾਲੇ ਨਾਕਾ ਲਾਇਆ ਸੀ। ਆਖੋ ਸਤਨਾਮ ਸ੍ਰੀ
ਵਾਹਿਗੁਰੂ ਜੀ।
ਥੋੜੇ ਦਿਨ ਆਪ ਜੀ ਨੂੰ ਪਤਾ ਕਿ ਪਾਕਿਸਤਾਨ ਤੇ ਆਪਣੇ ਪੰਜਾਬ ਦੀ ਜੰਗ ਲੜਨ ਲੱਗੀ ਸੀ, ਮਿਲਟਰੀ ਵਾਲੇ ਨੇ ਸਾਧ ਸੰਗ ਨਾਕਾ ਲਾਇਆ ਸੀ ਤੇ ਸਾਰੀ ਚੈੱਕ ਕਰਕੇ ਅੱਗੇ ਗੱਡੀਆਂ ਭੇਜਦੇ ਸਨ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਕਹਿੰਦੇ ਜਦੋਂ ਅਸੀਂ ਜੀਟੀ ਰੋਡ ਤੋਂ ਲੰਘਣ ਲੱਗੇ ਨਾ, ਸਾਡੇ ਜਥੇ ਵਾਲੇ ਕਹਿਣ ਲੱਗੇ ਬਾਬਾ ਜੀ ਅੱਗੇ ਬੜੀ ਮਿਲਟਰੀ ਲੱਗੀ ਹੋਈ ਹੈ, ਬੜੀ ਪੁਲਿਸ ਲੱਗੀ ਹੋਈ ਹੈ, ਕਿਉਂਕਿ ਜੰਗ ਦਾ ਮਾਹੌਲ ਬਣਿਆ ਸੀ, ਕੁਝ ਵੀ ਹੋ ਸਕਦਾ ਸੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਸਾਡੇ ਜਥੇ ਵਾਲੇ ਕਹਿਣ ਲੱਗੇ, ਕਹਿੰਦੇ ਬਾਬਾ ਜੀ ਅੱਗੇ ਮਿਲਟਰੀ ਖੜੀ ਹੈ, ਅੱਜ ਆਪਣਾ ਚਲਾਨ ਪੱਕਾ ਹੋਵੇਗਾ, ਆਪਣੇ ਕੋਲ ਗੱਡੀ ਦੇ ਕਾਗਜ਼ ਪੱਤਰ ਵੀ ਹੈ ਨਹੀਂ, ਤੇ ਆਪਾਂ ਕੀ ਕਰੀਏ? ਤੇ ਸਾਧ ਸੰਗਤ ਜੀ ਕਹਿੰਦੇ ਸੱਚ ਜਾਣਿਓ, ਕਹਿੰਦੇ ਇੱਕ ਵਾਰੀ ਆਪਣੇ ਮਨ ਦੇ ਵਿੱਚ ਨਾ ਧੰਨ ਧੰਨ ਬਾਬਾ ਜਗਤ ਰਾਮ ਜੀ ਦਾ ਨਾਮ ਲਿਆ ਕਿ ਧੰਨ ਬਾਬਾ ਜਗਤ ਰਾਮ ਜੀ, ਤੁਹਾਡੇ ਡੇਰੇ ਤੋਂ ਅਖੰਡ ਪਾਠ ਸਾਹਿਬ ਦੀ ਸੇਵਾ ਕਰਕੇ ਗਏ ਆ, ਆ ਮਾਛੀਵਾੜੇ ਦਾ ਪੁਲ ਲੰਘਣ ਲੱਗੇ ਆ, ਕਿਰਪਾ ਕਰਿਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਕਹਿੰਦੇ ਫਿਰ ਐਦਾਂ ਹੀ ਲੰਘ ਗਏ। ਧੰਨ ਬਾਬਾ ਜਗਤ ਰਾਮ ਦਾ ਨਾਮ ਲੈ ਕੇ ਨਾ ਫਿਰ ਸੱਚ ਜਾਣਿਓ, ਕਹਿੰਦੇ ਉਸ ਮਿਲਟਰੀ ਵਾਲੇ ਨੇ ਸਾਡੀ ਗੱਡੀ ਰੋਕੀ ਨਹੀਂ। ਆਖੋ ਸਤਨਾਮ ਇਸੇ ਕਰਕੇ ਕਿਉਂਕਿ ਧੰਨ ਬਾਬਾ ਜਗਤ ਰਾਮ ਜੀ ਦੀ ਬੜੀ ਕਮਾਈ ਸੀ, ਅੱਜ ਉਹਨਾਂ ਦੀ ਕਮਾਈ ਦੇ ਨਾਲ ਆ ਰੌਣਕਾਂ ਲੱਗੀਆਂ ਨੇ।
ਸ੍ਰੀ ਵਾਹਿਗੁਰੂ ਜੀ।
ਆਖੋ ਜੀ ਸਤਨਾਮ ਸ੍ਰੀ ਵਾਹਿਗੁਰੂ
ਜੀ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ ਵਡਿਆਈਆਂ,
ਬਾਬਾ ਜਗਤ ਰਾਮ ਤੇਰੇ ਨਾਮ ਦੀਆਂ। ਜੱਗ ਵਿੱਚ ਹੋਣ ਵਡਿਆਈਆਂ, ਬਾਬਾ ਜਗਤ ਰਾਮ ਤੇਰੇ ਨਾਮ ਦੀਆਂ।
ਸਾਰੇ ਜੱਗ ਵਿੱਚ ਹੋਣ
ਦੂਰੋਂ ਦੂਰੋਂ ਆਈਆਂ।
ਤੇਰੀ ਯਾਦ ਮਨਾਉਣ ਲਈ ਸੰਗਤਾਂ ਦੂਰ ਦੂਰ ਤੋਂ ਆਈਆਂ। ਤੇਰੀ ਯਾਦ ਮਨਾਉਣ ਲਈ ਸੰਗਤਾਂ ਦੂਰ ਦੂਰ ਤੋਂ ਆਈਆਂ।
ਆਓ ਸਾਧ ਸੰਗਤ ਜੀ, 5 ਮਿੰਟ ਮੇਰੇ ਕੋਲ ਹਜੇ ਹੋਰ ਪਏ ਨੇ ਬਾਬਾ ਜੀ, ਤੇ ਆਪਾਂ ਸਮੇਂ ਵਿੱਚ ਰਹਿ ਕੇ ਸਮਾਪਤੀ ਕਰਨੀ ਹੈ। ਬੜਾ ਭਾਗਾਂ ਦੇ ਨਾਲ ਸਮਾਂ ਪ੍ਰਾਪਤ ਹੋਇਆ ਤੇ ਬਾਬਾ ਜੀ ਕਿਰਪਾ ਕਰਨ। ਤੇ ਸਾਧ ਸੰਗਤ ਜੀ, ਇੱਕ ਸ਼ਬਦ, ਇੱਕ ਧਾਰਨਾ ਧੰਨ ਧੰਨ ਬਾਬਾ ਜਗਤ ਰਾਮ ਜੀ ਦੇ ਨਾਮ ਤੇ ਇੱਕ ਹੋਰ ਪੜ੍ਹਨੀ ਹੈ, ਕਿਉਂਕਿ ਦਾਸ ਨੇ ਆਪ ਲਿਖੀ ਹੈ। ਲੱਭਣ ਲਈ ਲੱਖਾਂ ਨੇ ਕੋਸ਼ਿਸ਼ ਤਾਂ ਕੀਤੀ ਏ, ਲੱਭਣ ਲਈ ਲੱਖਾਂ ਨੇ।
ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ। ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਕੋਸ਼ਿਸ਼ ਤਾਂ ਕੀਤੀ ਏ ਲੱਭਣ ਲਈ ਲੱਖਾਂ ਨੇ।
ਜਿਨ੍ਹਾਂ ਨੂੰ ਤੂੰ ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਜਿਨ੍ਹਾਂ ਨੂੰ ਤੂੰ
ਦਿਸਦਾ ਉਹ ਕੋਈ ਹੋਰ ਹੀ ਅੱਖਾਂ ਨੇ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ। ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਜੀ ਧੰਨ ਬਾਬਾ ਜਗਤ ਰਾਮ ਜੀ, ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ।
ਧੰਨ ਬਾਬਾ ਜਗਤ ਰਾਮ ਜੀ,
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ। ਧੰਨ ਬਾਬਾ ਜਗਤ ਰਾਮ ਜੀ, ਤੇਰੇ ਦਰ ਤੋਂ ਮੁਰਾਦਾਂ ਹੋਣ।
ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ। ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਤੇਰੇ ਤੋਂ ਮੁਰਾਦਾਂ ਹੋਣ ਪੂਰੀਆਂ, ਬਾਬਾ ਜਗਤ ਰਾਮ ਜੀ।
ਗੱਜ ਕੇ
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ।
ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਦਰ ਤੋਂ ਮੁਰਾਦਾਂ
ਹੋਣ ਪੂਰੀਆਂ, ਧੰਨ ਬਾਬਾ
ਜਗਤ ਰਾਮ ਜੀ।
ਤੇਰੇ ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਦਰ ਤੋਂ ਮੁਰਾਦਾਂ ਹੋਣ ਪੂਰੀਆਂ, ਧੰਨ ਬਾਬਾ ਜਗਤ ਰਾਮ ਜੀ।
ਤੂੰ ਮੁਰਾਦਾਂ ਹੋਣ ਪੂਰੀਆਂ,
ਧੰਨ ਬਾਬਾ ਜਗਤ ਰਾਮ ਜੀ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰੇ ਆਪ ਜੀਆਂ ਨੂੰ ਗੁਰ ਚਰਨਾਂ ਨਾਲ ਜੋੜ ਰਹੇ ਸਨ। ਸੋ ਬਹੁਤ ਬਹੁਤ ਧੰਨਵਾਦ ਹੈ ਗੁਰਮੁਖ ਪਿਆਰਿਆਂ ਦਾ। ਸਤਿਗੁਰੂ ਪਾਤਸ਼ਾਹ ਚੜ੍ਹਦੀ ਕਲਾ ਬਖਸ਼ਿਸ਼ ਕਰਨ। ਸੋ ਆਓ, ਸਾਡੇ ਪਾਸ ਜਗਤਪੁਰ ਤੋਂ ਬੱਚੀਆਂ ਨੇ, ਉਹਨਾਂ ਨੇ ਆਪ ਜੀ ਨਾਲ ਇੱਕ ਕਵਿਤਾ ਸਾਂਝੀ ਕਰਨੀ ਹੈ ਤੇ ਉਪਰੰਤ।